ਜੰਡਿਆਲਾ ਗੁਰੂ ਵਿਖੇ ਨਹਿਰੀ ਵਿਭਾਗ ਦੇ ਰੈਸਟ ਹਾਊਸ ਦੀ ਇਮਾਰਤ ਦੀ ਰੈਨੋਵੇਸ਼ਨ ਦੇ ਕੰਮਾਂ ਦਾ ਉਦਘਾਟਨ ਕਰਦਿਆਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਨਹਿਰੀ ਪਾਣੀ ਦੀ ਵਰਤੋਂ, ਜੋ ਕਿ ਲਗਭਗ ਬੰਦ ਹੋ ਚੁੱਕੀ ਸੀ, ਵਿੱਚ ਤਿੰਨ ਗੁਣਾ ਵਾਧਾ ਕੀਤਾ ਹੈ। ਉਹਨਾਂ ਕਿਹਾ, ਕਿਸਾਨਾਂ ਦੇ ਹਰ ਖੇਤ ਤੱਕ ਸੌ ਫੀਸਦੀ ਨਹਿਰੀ ਪਾਣੀ ਪੁੱਜਦਾ ਕੀਤਾ ਜਾਵੇਗਾ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਲਈ ਜ਼ਮੀਨੀ ਪਾਣੀ ਨੂੰ ਬਚਾਇਆ ਜਾ ਸਕੇ। ਇਸ ਮੌਕੇ ਜਲ ਸਰੋਤ ਵਿਭਾਗ ਜੰਡਿਆਲਾ ਮੰਡਲ ਦੇ ਕਾਰਜਕਾਰੀ ਇੰਜੀਨੀਅਰ ਸਿਮਰਨਜੀਤ ਸਿੰਘ, ਉਪ ਮੰਡਲ ਅਫਸਰ ਅਵਤਾਰ ਸਿੰਘ, ਜ਼ਿਲ੍ਹੇਦਾਰ ਕੁਲਵਿੰਦਰ ਸਿੰਘ, ਜੰਡਿਆਲਾ ਦੇ ਪ੍ਰਧਾਨ ਸਰਬਜੀਤ ਸਿੰਘ ਡਿੰਪੀ, ਅਨਮੋਲ ਗਰੋਵਰ, ਤਜਿੰਦਰ ਸਿੰਘ ਚੰਦੀ, ਅਮਰੀਕ ਸਿੰਘ ਸੋਢੀ, ਗੁਰਨਾਮ ਸਿੰਘ, ਕਸ਼ਮੀਰ ਸਿੰਘ, ਮਨਦੀਪ ਸਿੰਘ ਤਾਰਨ, ਜੇਈ ਹਰਮਨਦੀਪ ਸਿੰਘ, ਪਟਵਾਰੀ ਨਿਸ਼ਾਨ ਸਿੰਘ ਰੰਧਾਵਾ, ਪਟਵਾਰੀ ਮਲਕੀਤ ਸਿੰਘ ਆਦਿ ਵੀ ਹਾਜ਼ਰ ਸਨ।
ਹੁਣ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਆਈ ਤੇ ਫੇਰ ਅਸੀਂ ਸੋਚਿਆ ਕਿ ਨਹਿਰੀ ਪਾਣੀ ਜਿਹੜਾ ਆ, ਉਹਨੂੰ ਪਿੰਡਾਂ ਤੱਕ, ਟੇਲਾਂ ਤੱਕ, ਖੇਤਾਂ ਤੱਕ ਪਹੁੰਚਾਇਆ ਜਾਵੇ ਤੇ ਉਹਦੇ ਵਾਸਤੇ ਆਫਿਸ ਵੀ ਜਿਹੜੇ ਨੇ ਨਹਿਰੀ ਵਿਭਾਗ ਦੇ, ਉਹ ਵੀ ਰੈਨੋਵੇਟ ਕਰਨੇ ਪੈਣਗੇ। ਸੋ ਅਸੀਂ ਤਿੰਨਾਂ ਸਾਲਾਂ ਦੇ ਵਿੱਚ ਜਿੱਥੇ ਇੱਕੀ ਪਰਸੈਂਟ ਨਹਿਰੀ ਪਾਣੀ ਪੈਲੀਆਂ ਨੂੰ ਜਾਂਦਾ ਸੀਗਾ ਦੋ ਹਜ਼ਾਰ ਬਾਈ ਦੇ ਵਿੱਚ, ਇੱਕੀ ਪਰਸੈਂਟ ਤੋਂ ਅਸੀਂ ਤਰੇਹਠ ਪਰਸੈਂਟ ਤੱਕ ਲੈ ਕੇ ਗਏ, ਤਰੇਹਠ ਪਰਸੈਂਟ। ਔਰ ਸਾਡੀ ਇੱਕ ਕੋਸ਼ਿਸ਼ ਆ ਕਿ ਅਸੀਂ ਨੱਬੇ ਪਰਸੈਂਟ, ਪਚਾਨਵੇਂ ਪਰਸੈਂਟ ਹੋਰ ਆਉਂਦੇ ਸਾਲ ਤੱਕ ਇਹਨੂੰ ਜਿਹੜਾ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਈਏ, ਕਿਉਂਕਿ ਉਹਦੇ ਨਾਲ ਦੋ ਸਾਨੂੰ ਸਿੱਧੇ ਸਿੱਧੇ ਫਾਇਦੇ ਹੁੰਦੇ ਆ। ਇੱਕ ਤੇ ਸਾਡਾ ਗਰਾਊਂਡ ਵਾਟਰ ਜਿਹੜਾ ਆ, ਧਰਤੀ ਹੇਠਲਾ ਪਾਣੀ ਜਿਹੜਾ ਆ, ਉਹ ਬਚਦਾ, ਔਰ ਨਾਲ ਦੇ ਨਾਲ ਜਿਹੜਾ ਧਰਤੀ ਹੇਠਲੋਂ ਪਾਣੀ ਕੱਢਣ ਵਾਸਤੇ ਬਿਜਲੀ ਸਪਲਾਈ ਹੁੰਦੀ ਆ, ਉਹਦਾ ਵੀ ਬਚਾਅ ਹੁੰਦਾ।